ਨਸ਼ਾ ਖਿਲਾਫ ਚੱਲ ਰਹੀ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਅਤੇ ਜੇਲ੍ਹ ਵਿਭਾਗ ਵੱਲੋਂ ਕੱਲ ਇੱਕ ਜਿਹੜਾ ਦੋਸ਼ੀ ਜਗਦੀਪ ਸਿੰਘ ਜਿਹੜਾ ਕਿ ਜੇਲ੍ਹ ਵਾਟਰ ਦੇ ਤੌਰ ਦੇ ਉੱਤੇ ਆਪਣੀ ਡਿਊਟੀ ਕਰ ਰਿਹਾ ਸੀਗਾ ਉਸ ਦੇ ਕੋਲੋਂ ਨਸ਼ੀਲਾ ਪਦਾਰਥ ਬਰਾਮਦ ਹੋਣ ਤੇ ਜੇਲ੍ਹ ਪੁਲਿਸ ਨੇ ਜਿਹੜਾ ਜ਼ਿਲ੍ਹਾ ਪੁਲਿਸ ਨੂੰ ਇਨਫੋਰਮ ਕੀਤਾ ਜਿਸ ਤੇ ਮਕਦਮਾ ਨੰਬਰ 648325 ਜਿਹੜਾ ਦਰਜ ਕੀਤਾ ਗਿਆ ਇਹ ਜਿਹੜਾ ਦੋਸ਼ੀ ਕੋਲੋਂ ਇਸ ਕੋਲੋਂ ਕਾਫੀ ਮਾਤਰਾ ਦੇ ਵਿੱਚ ਜਿਹੜੀਆਂ ਨਸ਼ੀਲੀਆਂ ਗੋਲੀਆਂ ਕਰੀਬ 650 ਦੇ ਕਰੀਬ ਨਸ਼ੀਲੀਆਂ ਗੋਲੀਆਂ ਇੱਕ ਕੁਤ ਨਸ਼ੀਲਾ ਪਾਊਡਰ ਤੇ ਪਲੱਸ ਜਿਹੜੀ ਆ ਕੋਈ ਕੈਸ਼ ਇਸ ਦੇ ਕੋਲੋਂ ਬਰਾਮਦ ਹੋਇਆ ਹੈ ਜਿਸ ਦੋਸ਼ੀ ਜਗਦੀਪ ਸਿੰਘ ਅਤੇ ਇੱਕ ਸ਼ਾਂਤ ਕੁਮਾਰ ਇਸ ਦੇ ਖਿਲਾਫ ਜਿਹੜਾ ਵਾ ਸਾਡੇ ਵੱਲ ਮਕਦਮਾ ਨੰਬਰ 68 ਦਰਜ ਕੀਤਾ ਗਿਆ ਹੈ ਇਸ ਮਕਦਮਾ ਨੂੰ ਦਰਜ ਕਰਕੇ ਇਹ ਦੋਸ਼ੀ ਦੀ ਜਿਹੜੀ ਇਸ ਦੇ ਵਿੱਚ ਅਰੈਸਟ ਪਾ ਲਈ ਗਈ ਹੈ ਜਿਹੜਾ ਦੂਸਰਾ ਦੋਸ਼ੀ ਆ ਉਸ ਨੂੰ ਪ੍ਰੋਡਕਸ਼ਨ ਵੰਡ ਤੇ ਲਿਆ ਕੇ ਉਸ ਦੀ ਵੀ ਅਰੈਸਟ ਭਾਈ ਜਾਏਗੀ ਇਸ ਦੇ ਵਿੱਚ ਜਿਹੜਾ ਨੈਕਸਸ ਜਿਹੜਾ ਚੱਲ ਰਿਹਾ ਵਾ ਥੋਰੋਲੀ ਇਨਵੈਸਟੀਗੇਟ ਕੀਤਾ ਜਾਵੇਗਾ ਤੇ ਇਹ ਕਿੰਨਾ-ਕਿੰਨਾ ਨੂੰ ਸਪਲਾਈ ਕਰਦਾ ਸੀ ਤੇ ਕਿੰਨਾ ਕੋ ਲੈ ਕੇ ਆਉਂਦਾ ਸੀਗਾ ਉਸ ਸੰਬੰਧੀ ਵੀ ਜਿਹੜਾ ਇਸ ਤੇ ਥੋਰਲੀ ਇਨਵੈਸਟੀਗੇਸ਼ਨ ਸਾਡੀ ਟੀਮ ਵੱਲੋਂ ਕੀਤੀ ਜਾਵੇਗੀ ਇਸ ਤੋਂ ਇਲਾਵਾ ਪਿਛਲੇ ਸਮੇਂ ਦੌਰਾਨ ਪਿਛਲੇ 1-1 225 ਤੋਂ ਅਲੱਗ-ਅਲੱਗ ਮੁਕਦਮੇ ਜਿਹੜੇ ਦਰਦ ਵਿੱਚ ਸੀ ਉਸ ਦੇ ਵਿੱਚ ਕਰੀਬ 350 ਦੇ ਕਰੀਬ ਜਿਹੜੀ ਇਹ ਦੋਸ਼ੀਆਂ ਦੀ ਜਿਹੜੇ ਜੇਲ੍ਹ ਦੇ ਵਿੱਚ ਜੇਲ੍ਹ ਨਾਲ ਰਿਲੇਟਡ ਦੋਸ਼ੀ ਸੀਗੇ ਉਹਨਾਂ ਦੀਆਂ ਅਰੈਸਟਾਂ ਸਾਡੇ ਵੱਲੋਂ ਪਾਈਆਂ ਗਈਆਂ ਨੇ ਇਸ ਦੇ ਵਿੱਚ ਐਨਡੀਪੀਐਸ ਦੇ ਵੀ 8 ਮੁਕਦਮੇ ਸਰਸੇ ਦੇ ਨਾਲ ਜਿਹੜੇ ਦਰਜ ਕੀਤੇ ਗਏ ਨੇ ਜਿਸ ਦੇ ਵਿੱਚ 15 ਦੇ ਕਰੀਬ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਜਿਹੜੀ ਇਹ ਨਸ਼ੇ ਦੇ ਉੱਤੇ ਜਿਹੜੀ ਇਹ ਚੀਜ਼ ਜਿਹੜੀ ਬਰਾਮਦ ਹੋਈ ਹੈ ਇਸ ਨੂੰ thoroughly investigate ਕੀਤਾ ਜਾਵੇਗਾ ਤੇ ਜਿਹੜਾ ਜਿਹੜਾ ਇਸ ਦੇ ਵਿੱਚ ਦੋਸ਼ੀ ਹੋਵੇਗਾ ਉਸ ਦੇ ਕਾਨੂੰਨ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ